ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of Punjab ਤੇ। ਅੱਜ ਆਪਾਂ ਨੇ ਬਣਾਏ ਆ ਜੀ ਬਿਲਕੁਲ ਸੌਖੇ ਤਰੀਕੇ ਨਾਲ, ਠੀਕ ਹੈ ਜੀ, ਗੁੜ ਵਾਲੇ ਖੁਰਮੇ, ਜਿਹਨਾਂ ਨੂੰ shakarpare ਵੀ ਕਹਿ ਦਿੰਦੇ ਆ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ ਜੀ, ਤੁਹਾਨੂੰ ਦੱਸਦੇ ਅੱਗੇ ਵੀਡੀਓ 'ਚ, ਵੀਡੀਓ ਨਾਲ ਜੁੜੇ ਰਹੋ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਗੁੜ ਵਾਲੇ ਖੁਰਮੇ ਬਣਾਉਣ ਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਮੈਦਾ, ਠੀਕ ਹੈ ਜੀ। 250 ਗ੍ਰਾਮ ਮੈਦਾ ਲੈ ਲਿਆ ਮੈਂ। ਯਾਨੀ ਜੇ ਤੁਹਾਨੂੰ ਊਂ ਦੱਸਾਂ, ਜਿਹੜੀ ਆਮ ਘਰ ਦੇ ਵਿੱਚ ਕੌਲੀ ਹੁੰਦੀ ਆ, ਠੀਕ ਹੈ ਜੀ, ਡੇਢ ਕੌਲੀ ਲਈ ਆ ਇਹ, ਊਂ weight ਦੇ ਵਿੱਚ ਹੈਗਾ 250 ਗ੍ਰਾਮ। ਤੇ ਉਸ ਤੋਂ ਬਾਅਦ ਚਾਹੀਦਾ ਆਪਾਂ ਨੂੰ ਬੇਕਿੰਗ ਪਾਊਡਰ, ਠੀਕ ਹੈ ਜੀ। ਇਹ ਹੈਗਾ ਅਜੰਤਾ ਦਾ, ਬਦਾਮੀ ਰੰਗ ਕਹਿ ਦਿੰਦੇ ਇਹਨੂੰ ਵੈਸੇ, ਠੀਕ ਹੈ ਜੀ, ਜਲੇਬੀਆਂ ਵਾਲਾ। ਇਹ ਆਪਾਂ ਵਰਤੂਗੇ ਇਹਦੇ ਵਿੱਚ, ਖੁਰਮਿਆਂ ਦੇ ਵਿੱਚ। ਇਹ ਕਲਰ ਮੈਂ ਪਾਣੀ ਦੇ ਵਿੱਚ ਘੋਲ ਲਿਆ। ਤੇ ਉਸ ਤੋਂ ਬਾਅਦ ਚਾਹੀਦਾ ਆਪਾਂ ਨੂੰ ਜਾਮ ਘੀ, ਠੀਕ ਹੈ ਜੀ, ਡਾਲਡਾ ਕੋਈ ਵੀ ਲੈ ਲਿਓ, ਠੀਕ ਹੈ ਜੀ, ਸੁਨਹਿਰੀ ਤੀਰ, ਗਗਨ, ਸੋਹਣਾ, ਜਿਹੜਾ ਤੁਹਾਨੂੰ ਮਿਲ ਗਿਆ ਤੁਸੀਂ ਉਹ ਵਰਤ ਲਿਓ। ਤੇ ਸਭ ਤੋਂ ਪਹਿਲਾਂ ਮੈਦੇ ਦੇ ਵਿੱਚ ਆਪਾਂ ਨੇ ਇੱਦਾਂ, ਠੀਕ ਹੈ ਜੀ, ਹੋਲ ਜਿਹਾ ਬਣਾ ਲੈਣਾ। ਪਾਈਆ ਮੈਦੇ ਦੇ ਵਿੱਚ ਆਪਾਂ ਨੇ 60 ਤੋਂ 70 ਗ੍ਰਾਮ ਘੀ ਪਾਉਣਾ, ਠੀਕ ਹੈ ਜੀ। ਜਿਹੜੀ ਆਪਣੇ ਘਰਾਂ ਨੋਰਮਲ ਕੜਛੀ ਹੁੰਦੀ ਹੈ, ਠੀਕ ਹੈ ਜੀ, ਇੱਦਾਂ ਦੀ, ਇਹਦੇ ਵਿੱਚ 50-60 ਗ੍ਰਾਮ ਘੀ ਆਰਾਮ ਨਾਲ ਆ ਜਾਂਦਾ ਏ, ਠੀਕ ਹੈ ਜੀ। ਤੁਸੀਂ ਇਹ ਪਾ ਲਿਓ। ਮੈਂ ਲਈ ਛੋਟੀਆਂ ਕੜਛੀਆਂ, ਯਾਨੀ ਇੱਕ ਕੜਛੀ ਇਹ 20 ਕੁ ਗ੍ਰਾਮ ਦੀ ਹੈਗੀ ਹੈ, ਠੀਕ ਹੈ ਜੀ। ਤੇ ਮੈਂ ਤਿੰਨ ਕੜਛੀਆਂ ਪਾ ਲਈਆਂ, ਆਹ ਦੇਖੋ। ਤੇ ਇਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਪਾਣੀ ਆਪਾਂ, ਠੀਕ ਹੈ ਜੀ। ਪਾਣੀ ਦੀਆਂ ਵੀ ਆਪਾਂ ਤਿੰਨੇ ਕੜਛੀਆਂ ਪਾਵਾਂਗੇ, ਜੇ ਹੋਰ ਲੋੜ ਪਈ ਤਾਂ ਹੋਰ ਪਾ ਲਾਂਗੇ। ਤੇ ਹੁਣ ਪਾਵਾਂਗੇ ਜੀ ਬੇਕਿੰਗ ਪਾਊਡਰ, ਠੀਕ ਹੈ ਜੀ। ਇੰਨਾ ਕੁ ਤੁਸੀਂ ਦੇਖ ਲਓ, ਚਮਚੇ ਪਰ ਇੰਨਾ ਕੁ ਰੱਖ ਕੇ ਪਾ ਲੈਣਾ ਆਪਾਂ ਨੇ ਇਹ, ਜ਼ਿਆਦਾ ਨਾ ਪਾਇਓ। ਤੇ ਇੱਕ ਇਹਦੇ ਵਿੱਚ ਮਸਾਲਾ ਹੋਰ ਪੈਂਦਾ ਜੀ, ਉਹਨੂੰ ਕਹਿੰਦੇ ਆ ਅਮੋਨੀਅਮ, ਠੀਕ ਹੈ ਜੀ। ਉਹ ਤੁਸੀਂ ਵਰਤ ਵੀ ਸਕਦੇ ਹੋ, ਵੈਸੇ ਨਾ ਵਰਤਿਓ, ਠੀਕ ਹੈ ਜੀ, ਕਿਉਂਕਿ ਉਹ ਨਾਲ ਇਹ ਫੁੱਲਦੇ ਜ਼ਿਆਦਾ ਏ। ਜਿਹੜੇ ਸ਼ਾਇਦ ਫਰਾਈ ਕਰਨ ਲੱਗੇ ਤੁਹਾਤੇ ਨਾ ਕੰਟਰੋਲ ਹੋਵੇ, ਇਸ ਕਰਕੇ ਤੁਸੀਂ ਇਕੱਲਾ ਬੇਕਿੰਗ ਪਾਊਡਰ ਜਾਂ ਥੋੜ੍ਹਾ ਬਹੁਤਾ ਸੋਡਾ ਵਰਤ ਲਿਓ, ਠੀਕ ਹੈ ਜੀ। ਪਰ ਬੇਕਿੰਗ ਪਾਊਡਰ ਵਰਤੋਂਗੇ ਤਾਂ ਬੈਸਟ ਰਹੋਗੇ, ਠੀਕ ਹੈ ਜੀ। ਤੇ ਇਹਨੂੰ ਕਰਾਂਗੇ ਮਿਕਸ ਆਪਾਂ ਸਾਰੇ ਨੂੰ ਹੁਣ। ਤੇ ਉਸ ਤੋਂ ਬਾਅਦ ਇਹਦਾ ਬਣਾ ਲਾਂਗੇ ਇੱਕ ਆਪਾਂ ਡੋ, ਠੀਕ ਹੈ ਜੀ, ਸਾਰੇ ਦਾ। ਪਹਿਲਾਂ ਪੋਲੇ ਹੱਥਾਂ ਨਾਲ ਸਾਰੇ ਮੈਦੇ ਨੂੰ ਕਰ ਲਾਂਗੇ ਮਿਕਸ। ਤੇ ਲਓ ਜੀ, ਪਾਣੀ ਦੀ ਆਪਾਂ ਨੂੰ ਹੁਣ ਜ਼ਰੂਰਤ ਹੈ, ਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਲਾਂਗੇ ਇਹ 'ਚ। ਆਹ ਲਓ, ਵੈਸੇ ਤੁਹਾਨੂੰ ਦੱਸ ਦਈਏ, 1 ਕਿੱਲੋ ਮੈਦੇ ਦੇ ਵਿੱਚ ਅਸੀਂ ਜਿਹੜਾ, ਠੀਕ ਹੈ ਜੀ, ਪਾਉਂਦੇ ਹਾਂ 250 ਗ੍ਰਾਮ ਮੋਣ, ਯਾਨੀ 250 ਗ੍ਰਾਮ ਘੀ ਪਾਉਂਦੇ ਹਾਂ ਅਸੀਂ। ਤੇ 300, 350 ਗ੍ਰਾਮ ਪਾ ਲੈਂਦੇ ਹਾਂ ਜੀ 1 ਕਿੱਲੋ ਮੈਦੇ ਦੇ ਵਿੱਚ ਪਾਣੀ। ਤੇ ਲਓ ਜੀ, ਇਹਨੂੰ ਹੁਣ ਕਰਦੇ ਹਾਂ ਇਕੱਠਾ ਜਿਹਾ ਸਾਰੇ ਨੂੰ।
ਤੇ ਲਓ ਜੀ, ਡੋ ਬਣ ਕੇ ਹੋ ਗਿਆ ਆਪਣਾ ਰੈਡੀ, ਠੀਕ ਹੈ ਜੀ। ਤੇ ਇਹ ਜ਼ਿਆਦਾ ਸਖਤ ਨਹੀਂ ਹੋਣਾ ਚਾਹੀਦਾ, ਹਲਕਾ ਜਿਹਾ ਨਰਮ ਚਾਹੀਦਾ, ਠੀਕ ਹੈ ਜੀ। ਕਿਉਂਕਿ ਜੇ ਆਪਾਂ ਨੇ ਸਖਤ ਕਰ ਲਿਆ, ਇਹਦੇ ਵਿੱਚ ਘੀ ਹੈ, ਜਦੋਂ ਇਹ ਸੁੱਕੂਗਾ ਜਾਂ ਫਰਾਈ ਕਰੂੰਗੇ, ਠੀਕ ਹੈ, ਜ਼ਿਆਦਾ ਕੈੜੇ ਹੋ ਜੂਗੇ। ਤੇ ਕਦੇ ਵੀ ਇਹਨੂੰ ਮਲਣਾ, ਜਦੋਂ ਡੋ ਬਣਾਉਣਾ, ਪਾਣੀ ਪਹਿਲਾਂ ਜ਼ਿਆਦਾ ਨਹੀਂ ਪਾਉਣਾ ਹੈਗਾ, ਬਾਅਦ ਦੇ ਵਿੱਚ ਪਾਣੀ ਜ਼ਰੂਰ ਪਾ ਲਿਓ ਹੌਲੀ ਹੌਲੀ ਕਰਕੇ। ਐਦਾਂ ਦਾ ਡੋ ਤਿਆਰ ਕਰ ਲੈਣਾ ਤੇ ਇਹਨੂੰ 10 ਕੁ ਮਿੰਟ ਛੱਡਦੇ ਹਾਂ ਰੈਸਟ ਤੇ, ਉਸ ਤੋਂ ਬਾਅਦ ਕਰਦੇ ਹਾਂ ਫਿਰ ਅਗਲਾ ਪ੍ਰੋਸੈਸ ਸ਼ੁਰੂ। ਤੇ ਲਓ ਜੀ, ਆਪਣਾ ਡੋ ਵੀ ਰੈਡੀ ਹੈ ਜੀ। ਤੇ ਹੁਣ ਆਪਾਂ ਇਹਨੂੰ ਬੇਲਦੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਬੇਲਣਾ ਇਹਨੂੰ, ਥੋੜ੍ਹਾ ਚੌਰਸ ਬੇਲੂਗੇ, ਠੀਕ ਹੈ ਜੀ। ਗੋਲ ਨਾ ਬੇਲਿਓ, ਜੇ ਗੋਲ ਬੇਲੂਗੇ ਤਾਂ, ਠੀਕ ਹੈ ਜੀ, ਜਿਹੜਾ ਵੇਸਟ ਹੈ ਉਹ ਜ਼ਿਆਦਾ ਨਿਕਲੂਗਾ। ਇਸ ਕਰਕੇ ਥੋੜ੍ਹਾ ਚੌਰਸ ਬੇਲਣ ਦੀ ਕੋਸ਼ਿਸ਼ ਕਰਿਓ, ਠੀਕ ਹੈ ਜੀ। ਇਸ ਤਰੀਕੇ ਨਾਲ ਇਹਨੂੰ ਆਪਾਂ ਇੱਦਾਂ ਕਰ ਕਰਕੇ, ਠੀਕ ਹੈ ਜੀ, ਥੋੜ੍ਹਾ ਜਿਹਾ ਬਸ, ਜ਼ਿਆਦਾ ਪਤਲਾ ਵੀ ਨਹੀਂ ਬੇਲਣਾ ਹੈਗਾ ਤੇ ਜ਼ਿਆਦਾ ਮੋਟਾ ਵੀ ਨਹੀਂ ਬੇਲਣਾ ਇਹ। ਇਸ ਤਰੀਕੇ ਨਾਲ, ਠੀਕ ਹੈ ਜੀ, ਆਪਾਂ ਨੇ ਬੇਲ ਲੈਣਾ ਇਹ। ਤੇ ਉਸ ਤੋਂ ਬਾਅਦ ਕੱਟਾਂਗੇ ਫਿਰ ਆਪਾਂ ਖੁਰਮੇ। ਤੇ ਲਓ ਜੀ, ਪੇੜਾ ਆਪਾਂ ਨੇ ਬੇਲ ਲਿਆ, ਠੀਕ ਹੈ ਜੀ। ਤੇ ਤਕਰੀਬਨ ਇਹ ਆਪਾਂ ਨੇ 2-3 ਕੁ ਸੂਤ ਮੋਟਾ, ਠੀਕ ਹੈ ਜੀ, ਤੇ ਇੰਨਾ ਕੁ ਆਪਾਂ ਨੇ ਇਹ ਬੇਲਣਾ, ਠੀਕ ਹੈ ਜੀ। ਆਹ ਦੇਖ ਲਓ, ਜਿੰਨੀ ਕੁ ਗਰਦਨ ਦੀ ਨੋਕ ਹੈ, ਇੰਨਾ ਕੁ ਮੋਟਾ ਬੇਲਣਾ ਆਪਾਂ ਨੇ ਇਹ, ਇਸ ਤੇ ਜ਼ਿਆਦਾ ਮੋਟਾ ਨਹੀਂ, ਕਿਉਂਕਿ ਇਹਨਾਂ ਨੇ ਫੁੱਲਣਾ ਵੀ ਆ। ਤੇ ਹੁਣ ਕਰਦੇ ਆਪਾਂ ਇਹਦੀ ਕਟਿੰਗ, ਠੀਕ ਹੈ ਜੀ। ਕਟਿੰਗ ਥੋੜ੍ਹੀ ਜਿਹੀ ਬਰੀਕ ਹੀ ਰੱਖੂਗੇ, ਕਿਉਂਕਿ ਇਹਨਾਂ ਨੇ ਫੁੱਲਣਾ ਵੀ ਆ। ਜੇ ਆਪਾਂ ਨੇ ਜ਼ਿਆਦਾ ਮੋਟੇ ਕੱਟ ਲਏ, ਫਿਰ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰੂੰਗੇ, ਠੀਕ ਹੈ ਜੀ, ਇਹਨਾਂ ਨੇ ਜ਼ਿਆਦਾ ਮੋਟੇ ਹੋ ਜਾਣਾ। ਇਸ ਕਰਕੇ ਆਪਾਂ ਥੋੜ੍ਹੀ ਜਿਹੀ, ਠੀਕ ਹੈ ਜੀ, ਇੱਦਾਂ ਦੀ ਬਰੀਕ ਕਟਿੰਗ ਕਰਾਂਗੇ। ਆਹ ਦੇਖੋ, ਪਹਿਲਾਂ ਆਪਾਂ ਇਹਨਾਂ ਨੂੰ ਇੱਦਾਂ ਲੰਬੀਆਂ ਲਾਈਨਾਂ ਮਾਰ ਲਾਂਗੇ ਸਾਰੇ ਪਾਸੇ, ਜਾਣੀ ਮਾੜੇ ਮੋਟੇ ਬਰੀਕ ਚੱਲ ਜੂਗੇ ਇਹ, ਜ਼ਿਆਦਾ ਇਹਨਾਂ ਨੂੰ ਮੋਟੇ ਨਾ ਕੱਟਿਓ। ਤੇ ਲਓ ਜੀ, ਲੰਬੀਆਂ ਲਾਈਨਾਂ ਆਪਾਂ ਨੇ ਹੁਣ ਮਾਰ ਲਈਆਂ, ਠੀਕ ਹੈ ਜੀ, ਇਹਦੇ ਵਿੱਚ। ਤੇ ਹੁਣ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ, ਬਰੀਕ ਦੂਈ ਸਾਈਡ ਤੋਂ ਕੱਟ ਕੇ ਇਹਨਾਂ ਨੂੰ। ਹੁਣ ਆਪਾਂ ਨੇ ਕੱਟਣੇ ਇਹ ਐਦਾਂ, ਠੀਕ ਹੈ ਜੀ, ਐਦਾਂ ਇਹਨੂੰ ਰੱਖ ਲੈਣਾ, ਆਹ ਦੇਖੋ। ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ, ਠੀਕ ਹੈ ਜੀ, ਐਦਾਂ 1.5 ਕੁ ਉਂਗਲ ਦਾ, ਠੀਕ ਹੈ ਜੀ, ਇੰਨਾ ਕੁ ਕੱਟਣਾ ਆਪਾਂ ਨੇ, ਆਹ ਦੇਖੋ, ਠੀਕ ਹੈ ਜੀ। 1.5-1.5 ਉਂਗਲ ਦੇ ਪੀਸ ਇਹਨੂੰ ਲੰਬੀ ਸਾਈਡ ਤੋਂ ਕਰ ਲਿਓ ਤੇ ਜ਼ਿਆਦਾ ਲੰਬਾ ਨਾ ਕਰਿਓ, ਫੇਰ ਵੀ ਜਿਹੜੇ ਜਦੋਂ ਫਰਾਈ ਕਰੂੰਗੇ, ਠੀਕ ਹੈ ਜੀ, ਇਹ ਟੁੱਟੂਗੇ ਤੇ ਆਪਾਂ ਨੂੰ ਤੰਗ ਕਰੂੰਗੇ। ਸਿਰਫ 1.5 ਕੁ ਉਂਗਲ ਦੀ ਆਪਾਂ ਨੇ ਇਹਨਾਂ ਦੀ ਕਟਿੰਗ ਕਰਨੀ ਆ ਸਾਰਿਆਂ ਦੀ।
ਤੇ ਲਓ ਜੀ, ਦੇਖ ਲਓ ਕਿੰਨੀ ਪਿਆਰੀ ਕਟਿੰਗ ਹੋਈ ਹੈ ਇਹਨਾਂ ਦੀ। ਆਹ ਦੇਖ ਲਓ, ਜਿਹੜਾ ਤੁਹਾਡਾ ਮੈਦਾ, ਠੀਕ ਹੈ ਜੀ, ਇੱਦਾਂ ਅਲੱਗ-ਅਲੱਗ ਹੋਣਾ ਚਾਹੀਦਾ ਏ। ਜੇ ਮੰਨ ਲਓ ਇਹ ਚੀੜਾ ਹੋਇਆ, ਠੀਕ ਹੈ ਜੀ, ਇਹ ਅਲੱਗ-ਅਲੱਗ ਨਾ ਹੋਏ, ਫਿਰ ਸਮਝ ਲਓ ਤੁਹਾਡਾ ਮੈਦਾ ਜਿਹੜਾ ਉਹ ਸਹੀ ਨਹੀਂ ਮਲ ਹੋਇਆ। ਆਹ ਦੇਖੋ, ਠੀਕ ਹੈ ਜੀ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਨੂੰ ਫਰਾਈ ਕਰਕੇ। ਤੇ ਲਓ ਜੀ, ਇਹਦੇ ਵਾਸਤੇ ਆਪਾਂ ਨੇ ਰਿਫਾਈਂਡ ਪਾ ਲਿਆ ਕੜਾਹੀ ਦੇ ਵਿੱਚ। ਸਭ ਤੋਂ ਪਹਿਲਾਂ ਇੱਕ ਪੀਸ ਚੈੱਕ ਕਰਾਂਗੇ, ਠੀਕ ਹੈ ਜੀ। ਆਹ ਦੇਖੋ, ਸੇਕ ਆਪਣਾ ਬਿਲਕੁਲ ਠੀਕ ਹੈ। ਤੇ ਇਹਨੂੰ ਹਲਕਾ ਜਿਹਾ ਹਿਲਾਵਾਂਗੇ, ਠੀਕ ਹੈ ਜੀ, ਘੀ ਨੂੰ। ਆਹ ਲਓ, ਸੇਕ ਜ਼ਿਆਦਾ ਓਵਰ ਨਹੀਂ ਹੋਣਾ ਚਾਹੀਦਾ, ਠੀਕ ਹੈ। ਜੇ ਸੇਕ ਜ਼ਿਆਦਾ ਓਵਰ ਹੋਇਆ ਤਾਂ ਇਹਨਾਂ ਨੇ ਇੱਕ ਲਖਤ ਕਾਲੇ ਵੀ ਹੋ ਜਾਣਾ ਤੇ ਵਿੱਚ ਤੇ ਪੱਕਣਾ ਨਹੀਂ ਹੈਗਾ ਸਹੀ ਢੰਗ ਨਾਲ, ਠੀਕ ਹੈ ਜੀ। ਐਦਾਂ ਹੌਲੀ ਹੌਲੀ ਜਿਉਂ ਜਿਉਂ ਉੱਪਰ ਨੂੰ ਆਊਗਾ, ਸੇਕ ਮੀਡੀਅਮ ਹੋਣਾ ਚਾਹੀਦਾ ਆਪਣਾ, ਫਿਰ ਇਹ ਫੁੱਲੂਗੇ ਵੀ ਤੇ ਪ੍ਰੋਪਰ ਬਰਾਬਰ ਪੱਕੂਗੇ। ਆਹ ਦੇਖੋ, ਥੋੜ੍ਹੀ ਦੇਰ ਬਾਅਦ ਉੱਪਰ ਆ ਗਿਆ ਨਾ ਇਹ। ਆਹ ਦੇਖੋ, ਠੀਕ ਹੈ ਜੀ, ਐਦਾਂ ਉੱਪਰ ਆਉਣਾ ਚਾਹੀਦਾ। ਸੇਕ ਜਿਹੜਾ ਇਸ ਟਾਈਮ ਆਪਣਾ ਬਿਲਕੁਲ ਠੀਕ ਹੈ। ਆਹ ਦੇਖੋ, ਤੁਹਾਨੂੰ ਮੈਂ ਦਿਖਾਉਂਦਾ ਇਹਨੂੰ ਚੱਕ ਕੇ। ਜੇ ਮੰਨ ਲਓ ਇਹਦੇ ਰੇਸ਼ੇ, ਠੀਕ ਹੈ ਜੀ, ਖੁੱਲ੍ਹ ਰਹੇ ਆ ਵਿੱਚ ਤੇ, ਤਾਂ ਸਮਝ ਲਓ ਤੁਹਾਡੇ ਵਧੀਆ ਬਣੇ ਹੋਏ ਆ ਇਹ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਛੱਡਦੇ ਹਾਂ ਇਹਦੇ ਵਿੱਚ ਸਾਰਿਆਂ ਨੂੰ। ਜਾਂ ਤੁਹਾਡੇ ਕੋਲ ਜ਼ਿਆਦਾ ਬੜਾ ਘਾਣਾ ਹੋਇਆ, ਠੀਕ ਹੈ ਜੀ, ਤੁਸੀਂ ਦੋ ਵਾਰ ਫਰਾਈ ਕਰ ਲਿਓ। ਜੇ ਤੁਹਾਡੇ ਕੋਲ ਛੋਟਾ ਘਾਣਾ ਹੋਇਆ ਤਾਂ ਕੜਾਹੀ ਦੇ ਵਿੱਚ ਘੀ ਖੁੱਲ੍ਹਾ ਜਿਹਾ ਪਾ ਕੇ, ਠੀਕ ਹੈ ਜੀ, ਇੱਕ ਵਾਰ ਫਰਾਈ ਕਰ ਲਿਓ। ਤੇ ਸੇਕ, ਠੀਕ ਹੈ ਜੀ, ਬਿਲਕੁਲ ਘੱਟ ਹੋਣਾ ਚਾਹੀਦਾ। ਤੇ ਜਦੋਂ ਆਪਾਂ ਨੇ ਛੱਡਣੇ, ਇੱਦਾਂ ਹਲਕਾ ਹਲਕਾ ਆਪਾਂ ਨੇ ਘੀ ਹਿਲਾ ਦੇਣਾ, ਠੀਕ ਹੈ ਜੀ। ਆਪਣੇ ਕੋਲ ਘਾਣੇ ਹੋ ਗਏ ਦੋ। ਤੁਸੀਂ ਘੀ ਚੈੱਕ ਕਰ ਲਓ, ਠੀਕ ਹੈ ਜੀ। ਇੰਨਾ ਕੁ ਘੀ ਤੇਲ ਕੜਾਹੀ ਦੇ ਵਿੱਚ ਹੋਣਾ ਜ਼ਰੂਰੀ ਹੈ, ਠੀਕ ਹੈ ਜੀ। ਜੇ ਜ਼ਿਆਦਾ ਘੀ ਹੋਇਆ, ਜ਼ਿਆਦਾ ਵੀ ਦਿੱਕਤ ਆਊਗੀ, ਘੱਟ ਹੋਇਆ ਘੱਟ ਵੀ, ਠੀਕ ਹੈ ਜੀ। ਆਹ ਲਓ, ਤੇ ਇਹਨਾਂ ਨੂੰ ਹੁਣ ਹਲਕੇ ਹਲਕੇ ਛੇੜਾਂਗੇ। ਬਸ ਸੇਕ ਦੀ ਉਹ ਗੇਮ ਹੈ। ਜੇ ਤੁਸੀਂ ਸੇਕ ਕੰਟਰੋਲ ਕਰ ਗਏ ਤਾਂ ਖੁਰਮੇ ਸਮਝ ਲਓ ਇੱਕ ਨੰਬਰ ਹੈ। ਸੇਕ ਬਿਲਕੁਲ ਮੀਡੀਅਮ ਹੋਣਾ ਚਾਹੀਦਾ, ਠੀਕ ਹੈ ਜੀ। ਆਹ ਲਓ, ਤਾਂ ਹੀ ਇਹ ਫੁੱਲੂਗੇ ਤੇ ਖਸਤਾ ਬਣੂਗੇ। ਤੇ ਹੁਣ ਇਹਨਾਂ ਨੂੰ ਹਲਕੇ ਹਲਕੇ ਛੇੜੀ ਜਾਉਂਗੇ ਆਪਾਂ, ਠੀਕ ਹੈ ਜੀ। ਜ਼ਿਆਦਾ ਨਹੀਂ ਛੇੜਨੇ ਹੈਗੇ ਆ, ਟੁੱਟ ਵੀ ਸਕਦੇ ਆ। ਜਦੋਂ ਫਰਾਈ ਕਰਦੇ ਟਾਈਮ, ਠੀਕ ਹੈ ਜੀ, ਆਹ ਦੇਖੋ, ਐਦਾਂ ਲੇਅਰਾਂ ਨਿਕਲਣ ਲੱਗ ਜਾਵੇ, ਆਹ ਦੇਖੋ, ਠੀਕ ਹੈ ਜੀ, ਤਾਂ ਸਮਝ ਲਓ ਤੁਹਾਡਾ ਮੈਦਾ ਜਿਹੜਾ ਡੋ ਹੈ ਉਹ ਪਰਫੈਕਟ ਬਣ ਹੋ ਗਿਆ। ਐਦਾਂ ਲੇਅਰ ਨਿਕਲਣੀ ਚਾਹੀਦੀ, ਠੀਕ ਹੈ ਜੀ, ਜਿਹਦੇ ਵਿੱਚ ਮਿੱਠਾ ਪੈਂਦਾ ਏ। ਮਿੱਠਾ ਐਸੀ ਲੇਅਰਾਂ ਦੇ ਵਿੱਚ ਫਸਦਾ ਏ ਜ਼ਿਆਦਾ। ਤੇ ਲਓ ਜੀ, ਹੁਣ ਇਹਨੂੰ ਹੌਲੀ ਹੌਲੀ ਫਰਾਈ ਕਰੀ ਜਾਵਾਂਗੇ, ਠੀਕ ਹੈ ਜੀ। ਸੇਕ ਰੱਖਾਂਗੇ ਆਪਾਂ ਮੀਡੀਅਮ ਏ, ਜ਼ਿਆਦਾ ਓਵਰ ਸੇਕ ਨਹੀਂ ਕਰਨਾ। ਤੇ ਉਸ ਤੋਂ ਬਾਅਦ ਕੱਢਦੇ ਹਾਂ ਇਹਨੂੰ ਬਾਹਰ, ਫਿਰ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ, ਇਹਨੂੰ ਮਿੱਠਾ ਲਾ ਕੇ। ਤੇ ਤਕਰੀਬਨ ਇਹਨੂੰ ਪੱਕਣ ਨੂੰ 10 ਤੋਂ 15 ਮਿੰਟ ਲੱਗ ਜਾਂਦੇ ਆ ਆਰਾਮ ਨਾਲ, ਠੀਕ ਹੈ ਜੀ। ਪਹਿਲਾਂ ਆਪਾਂ ਇਹਨੂੰ ਮੀਡੀਅਮ ਸੇਕ ਪਰ ਪਕਾਵਾਂਗੇ ਤੇ ਉਸ ਤੋਂ ਬਾਅਦ ਹਲਕਾ ਜਿਹਾ ਤੇਜ਼ ਸੇਕ ਕਰਕੇ ਫਿਰ ਕੱਢ ਲਾਂਗੇ ਬਾਹਰ ਇਹਨਾਂ ਨੂੰ।
ਤੇ ਲਓ ਜੀ, ਇਹਨਾਂ ਨੂੰ ਪੱਕਦਿਆਂ ਨੂੰ 8 ਤੋਂ 10 ਮਿੰਟ ਹੋ ਗਏ ਆ, ਠੀਕ ਹੈ ਜੀ, ਮੱਠੀ ਆਂਚ ਪਰ। ਤੇ ਹੁਣ ਆਪਾਂ ਸੇਕ ਕਰਦੇ ਹਾਂ ਤੇਜ਼, ਤੇ 2-4 ਮਿੰਟ ਬਾਅਦ, ਠੀਕ ਹੈ ਜੀ, ਇਹਨਾਂ ਨੂੰ ਕੱਢ ਲੈਂਦੇ ਆ ਫਿਰ ਆਪਾਂ ਬਾਹਰ ਹੁਣ, ਠੀਕ ਹੈ ਜੀ। ਪੱਕ ਕੇ ਇਹ ਰੈਡੀ ਆ। ਆਹ ਦੇਖੋ, ਠੀਕ ਹੈ ਜੀ, ਬਹੁਤ ਵਧੀਆ ਇਹ ਬਣੇ ਆ। ਐਦਾਂ ਲੇਅਰਾਂ, ਠੀਕ ਹੈ ਜੀ, ਉੱਠਣੀਆਂ ਚਾਹੀਦੀਆਂ ਇਹਨਾਂ ਦੇ ਵਿੱਚ, ਫਿਰ ਇਹ ਵਧੀਆ ਬਣਦੇ ਆ। ਤੇ ਲਓ ਜੀ, ਇਹਨਾਂ ਨੂੰ ਹੁਣ 1-2 ਮਿੰਟ ਬਾਅਦ ਆਪਾਂ ਕੱਢ ਲੈਂਦੇ ਆ ਬਾਹਰ। ਜ਼ਿਆਦਾ, ਠੀਕ ਹੈ ਜੀ, ਲਾਲ ਵੀ ਨਾ ਕਰਿਓ, ਫਿਰ ਇਹਦਾ ਖਾਣ ਦੇ ਵਿੱਚ ਟੇਸਟ ਨਹੀਂ ਆਉਂਦਾ ਹੈਗਾ, ਠੀਕ ਆ, ਫੁਕੇ ਹੋਏ ਮੈਦੇ ਦਾ। ਹੁਣ ਕੱਢਦੇ ਆ ਬਾਹਰ ਇਹਨਾਂ ਨੂੰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਹੁਣ ਕੱਢਦੇ ਇਹਨਾਂ ਨੂੰ ਆਪਾਂ ਬਾਹਰ, ਠੀਕ ਆ ਜੀ, ਤੇਲ ਵਿੱਚੋਂ। ਤੇ ਜਦੋਂ ਆਪਾਂ ਨੇ ਤੇਲ ਵਿੱਚੋਂ ਬਾਹਰ ਕੱਢਣੇ ਆ ਇਹ, ਠੀਕ ਆ ਜੀ, ਹੱਥ ਨਾਲ ਚੈੱਕ ਕਰਨੇ ਆ, ਜ਼ਿਆਦਾ ਕੈੜੇ ਵੀ ਨਹੀਂ ਹੋਣੇ ਚਾਹੀਦੇ ਤੇ ਜ਼ਿਆਦਾ ਨਰਮ ਵੀ ਨਹੀਂ ਹੋਣੇ ਚਾਹੀਦੇ, ਠੀਕ ਆ ਜੀ। ਤੇ ਇਹਨਾਂ ਨੂੰ ਨਿਚੋੜ ਨਿਚੋੜ ਕੇ ਹੁਣ ਕੱਢ ਲਾਂਗੇ ਬਾਹਰ। ਤੇ ਲਓ ਜੀ, ਖੁਰਮੇ ਆਪਣੇ ਫਰਾਈ ਹੋ ਚੁੱਕੇ ਆ। ਹੁਣ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ, ਮਿੱਠਾ ਲਾ ਕੇ ਇਹਨਾਂ ਨੂੰ। ਬਹੁਤ ਵਧੀਆ ਬਣੇ ਆ ਇਹ। ਤੇ ਉਧਰ ਸਹਿਜਪ੍ਰੀਤ ਵੀ ਸਕੂਲ ਤੋਂ ਆ ਗਿਆ। ਤੇ ਲਓ ਜੀ, ਸਹਿਜਪ੍ਰੀਤ ਵੀ ਸਕੂਲ ਤੇ ਆ ਗਿਆ ਇੱਧਰ। ਕਰਿਆ ਛੁੱਟੀ?
ਕਰਿਆ ਆ।
ਸਤਿ ਸ੍ਰੀ ਅਕਾਲ ਤਾਂ ਕਰਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ।
ਸਾਰਿਆਂ ਨੂੰ।
ਕਿ ਚੈਨਲ ਸਬਸਕ੍ਰਾਈਬ ਕਰ ਲਓ ਜੀ।
ਚੈਨਲ ਸਬਸਕ੍ਰਾਈਬ ਕਰ ਲਓ ਜੀ।
ਇੱਧਰ ਅਰਸ਼ਪ੍ਰੀਤ ਗੋਲਾਈ ਲੱਗੀ ਹੋਈ ਕਰਨ। ਗੋਲਾਈ ਕਰਦਾ ਤੂੰ? ਆ ਕਿਆ ਆਇਆ ਤੇਰੇ ਕੋਲ? ਅੱਜ ਮੈਂ ਲਿਆ ਕੇ ਦਈਆਂ ਜੀ ਇਹਨਾਂ ਨੂੰ ਫੱਟੀਆਂ। ਠੀਕ ਹੈ ਜੀ। ਕਿਆ ਆਇਆ ਪੁੱਤ ਆਹ?
ਫੱਟੀ।
ਫੱਟੀ ਆਹ, ਤੈਨੂੰ ਪਤਾ ਏ? ਅੱਛਾ, ਫੇਰ ਤਾਂ ਠੀਕ ਆ ਜੇ ਤੈਨੂੰ ਪਤਾ ਏ। ਯਹਾਂ ਪਰ ਕਿਆ ਲਿਖੂੰਗਾ? ਊੜਾ ਆੜਾ ਲਿਖੂੰਗਾ।
ਇੱਧਰ।
ਹਾਂ, ਊੜਾ ਆੜਾ ਲਿਖੂੰਗੇ, ਠੀਕ ਹੈ।
ਊੜਾ ਆੜਾ ਲਿਖਣੇ ਵਾਲੀ ਹੈ।
ਹਾਂ। ਤੇ ਲਓ ਜੀ, ਕੜਾਹੀ ਆਪਾਂ ਨੇ ਰੱਖ ਲਈ ਆ, ਠੀਕ ਹੈ ਜੀ, ਸੈੱਟ ਕਰਕੇ। ਜਦੋਂ ਵੀ ਇਹਨੂੰ ਮਿੱਠਾ ਲਾਉਣਾ, ਕਿਸੇ ਖੁੱਲ੍ਹੇ ਭਾਂਡੇ 'ਚ ਲਾਉਣਾ, ਠੀਕ ਹੈ ਜੀ, ਜਿੱਦਾਂ ਕੜਾਹੀ ਹੋ ਗਈ, ਕਿਸੇ ਹੋਰ ਭਾਂਡੇ 'ਚ ਮਿੱਠਾ ਨਹੀਂ ਲਾਉਣਾ, ਤੁਹਾਡੇ ਕੋਲ ਲੋਟ ਨਹੀਂ ਆਉਣਾ ਹੈਗਾ। ਸਿਰਫ ਖੁੱਲ੍ਹੇ ਭਾਂਡੇ 'ਚ ਮਿੱਠਾ ਲਾਇਓ ਇਹਨੂੰ। 200 ਗ੍ਰਾਮ ਸ਼ੱਕਰ ਪਾ ਰਿਹਾ ਮੈਂ, ਠੀਕ ਹੈ ਜੀ, ਚਾਹੇ ਗੁੜ ਲੈ ਲਿਓ, ਚਾਹੇ ਸ਼ੱਕਰ ਲੈ ਲਿਓ, ਠੀਕ ਹੈ ਜੀ। ਪਾਈਆ ਆਪਾਂ ਨੇ ਮੈਦਾ ਫਰਾਈ ਕਰਿਆ, ਠੀਕ ਹੈ ਜੀ, ਤੇ ਪਾਈਆ ਹੀ ਇਹਨੂੰ ਸਮਾਨ ਲੱਗੂਗਾ, ਚਾਹੇ ਪੂਰੀ ਓ ਲੈ ਲਿਓ, ਪਰ ਮੈਂ ਪਾ ਰਿਹਾ ਮਿਕਸ ਕਰਕੇ, ਇਸ ਕਰਕੇ ਮੈਂ 200 ਗ੍ਰਾਮ ਸ਼ੱਕਰ ਪਾ ਰਿਹਾ, ਠੀਕ ਹੈ ਜੀ। 50 ਗ੍ਰਾਮ ਪਾਊਂਗਾ ਚੀਨੀ। ਤੇ ਲਓ ਜੀ, 50 ਗ੍ਰਾਮ ਚੀਨੀ ਪਾ ਰਹੇ ਹਾਂ। ਚੀਨੀ 'ਚ ਵੀ ਅਸੀਂ ਥੋੜ੍ਹੀ ਜਿਹੀ ਸ਼ੱਕਰ ਮਿਕਸ ਕਰਕੇ ਰੱਖੀ ਹੋਈ ਹੈ ਚਾਹ ਵਾਸਤੇ ਦੇਸੀ, ਠੀਕ ਹੈ ਜੀ। ਤੇ ਲਓ ਜੀ, ਹੁਣ ਬਣਾਉਂਦੇ ਹਾਂ ਚਾਸ਼ਣੀ ਇਹਦੀ। ਅੱਧੀ ਤੋਂ ਵੀ ਘੱਟ ਕੌਲੀ ਪਾਵਾਂਗੇ ਪਾਣੀ ਦੀ, ਠੀਕ ਹੈ ਜੀ। ਗੈਸ ਕਰ ਲੈਂਦੇ ਹਾਂ ਔਨ। ਤੇ ਲਓ ਜੀ, ਇਹਨੂੰ ਹੁਣ ਹਿਲਾਈ ਜਾਵਾਂਗੇ, ਠੀਕ ਹੈ ਜੀ, ਜਦੋਂ ਤੱਕ ਮੈਲਟ ਨਹੀਂ ਹੁੰਦਾ ਇਹ। ਤੇ ਹੁਣ ਆਪਾਂ ਨੂੰ ਇਹਦੇ ਵਿੱਚ, ਠੀਕ ਹੈ ਜੀ, ਇੱਕ ਦੋ ਆਈਟਮ ਦੀ ਹੋਰ ਲੋੜ ਪਊਗੀ ਇਹਦੇ 'ਚ ਪਾਉਣ ਵਾਸਤੇ ਆਪਾਂ ਨੂੰ, ਠੀਕ ਹੈ। ਜਦੋਂ ਤੱਕ ਇਹ ਘੁਲਦੀ ਨਹੀਂ, ਇਹਨੂੰ ਹਿਲਾਉਣਾ ਬੰਦ ਨਹੀਂ ਕਰਨਾ। ਸੌਂਫ ਵਰਤੂੰਗੇ, ਠੀਕ ਹੈ ਜੀ, ਆਪਾਂ ਇਹਦੇ ਵਿੱਚ, ਮਿੱਠੇ ਦੇ ਵਿੱਚ, ਜਦੋਂ ਮਿੱਠਾ ਲਾਉਂਗੇ। ਅਜਵਾਇਣ ਹੋ ਗਈ, ਅਜਵਾਇਣ ਵਰਤੂਗੇ, ਠੀਕ ਹੈ ਜੀ। ਤੇ ਨਾਰੀਅਲ ਦਾ ਬਰਾਦਾ ਹੋ ਗਿਆ। ਤੇ ਇੱਕ ਆਪਾਂ ਨੂੰ ਲੋੜ ਪਊਗੀ ਜੀ ਦੁਬਾਰਾ ਤੋਂ ਫਿਰ ਬੇਕਿੰਗ ਪਾਊਡਰ ਦੀ, ਠੀਕ ਹੈ ਜੀ। ਸੋ ਪਹਿਲਾਂ ਚਾਹਣੀ ਤਿਆਰ ਕਰਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ। ਤੇ ਇੱਕ ਆਪਾਂ ਨੂੰ ਲੋੜ ਪਊਗੀ ਜੀ ਹੋਰ ਕਲਰ ਦੀ, ਇਹ ਆਪਸ਼ਨਲ ਹੈ, ਲਾਉਣਾ ਹੋਇਆ ਲਾ ਦਿਓ ਕਲਰ ਬਾਅਦ ਦੇ ਵਿੱਚ, ਨਹੀਂ ਸਕਿੱਪ ਕਰ ਦਿਓ, ਤੁਹਾਡੀ ਆਪ ਦੀ ਮਰਜ਼ੀ ਆ। ਤੇ ਲਓ ਜੀ, ਪਹਿਲਾਂ ਚਾਹਣੀ ਤਿਆਰ ਕਰਦੇ ਹਾਂ। ਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਠੀਕ ਹੈ ਜੀ, ਜਦੋਂ ਵੀ ਚਾਹਣੀ ਬਣਾਉਣੀ ਹੈ ਗੁੜ ਦੀ ਚੀਨੀ ਦੀ, ਜਦੋਂ ਤੱਕ ਇਹ ਖੁਰਦਾ ਨਹੀਂ ਮਾਲ, ਠੀਕ ਆ, ਮਟੀਰੀਅਲ ਇਹ, ਤੁਸੀਂ ਸੇਕ ਨਹੀਂ ਬਹੁਤਾ ਤੇਜ਼ ਕਰਨਾ, ਠੀਕ ਆ ਜੀ। ਮੀਡੀਅਮ ਸੇਕ ਪਰ ਇਹਨੂੰ ਆਪਾਂ ਨੇ ਉਹ ਕਰਨਾ ਏ, ਘੋਲਣਾ ਏ ਸਾਰੇ ਸਮਾਨ ਨੂੰ, ਤੇ ਉਸ ਤੋਂ ਬਾਅਦ ਸੇਕ ਤੇਜ਼ ਕਰਾਂਗੇ, ਠੀਕ ਆ ਜੀ, ਇਹਦੀ ਤਾਰ ਬਣਾਉਣ ਵਾਸਤੇ। ਤੇ ਲਓ ਜੀ, ਮਟੀਰੀਅਲ ਆਪਣਾ ਘੁਲ ਗਿਆ, ਹੁਣ ਸੇਕ ਕਰਦੇ ਹਾਂ ਤੇਜ਼, ਠੀਕ ਹੈ ਜੀ। ਤੇ ਕਿਹੜੀ ਚਾਸਣੀ ਆਪਾਂ ਨੇ ਲਾਉਣੀ ਹੈ ਤਾਰ ਦੀ, ਠੀਕ ਹੈ ਜੀ, ਤੁਹਾਨੂੰ ਤਾਰ ਵੀ ਬਣਾ ਕੇ ਦਿਖਾਉਂਦੇ ਹਾਂ। ਤੇ ਲਓ ਜੀ, ਚਾਹਣੀ ਆਪਣੀ ਪੱਕ ਚੁੱਕੀ ਆ ਜੀ, ਤੇ ਹੁਣ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ, ਇਹਨੂੰ ਚੈੱਕ ਕਰਕੇ। ਆ ਦੇਖੋ, ਆਪਾਂ ਨੇ ਹਲਕੀ ਜਿਹੀ ਉਂਗਲੀ ਨਾਲ ਲਾ ਕੇ ਚੈੱਕ ਕਰਨੀ ਆ, ਤੇ ਤਾਰ ਆ ਜਿਹੜੀ ਇਦਾਂ ਦੀ ਬਣਨੀ ਚਾਹੀਦੀ, ਠੀਕ ਹੈ ਜੀ, ਮੋਟੀ ਮਾੜੀ ਚਿਪਕਣੀ ਚਾਹੀਦੀ ਹੈ। ਜੇ ਮੰਨ ਲਓ ਚਾਹਣੀ ਨਰਮ ਰਹਿ ਗਈ, ਫਿਰ ਆਪਣੇ ਖੁਰਮੇ ਵਧੀਆ ਨਹੀਂ ਬਣਨੇ ਹੈਗੇ, ਠੀਕ ਹੈ ਜੀ। ਮੋਟੀ ਤਾਰ ਦੀ ਚਾਸਣੀ ਬਣਾ ਲਿਓ, ਅਜਵਾਇਣ ਪਾ ਲਿਓ, ਠੀਕ ਹੈ ਜੀ, ਇਹਦੇ ਵਿੱਚ ਸੌਂਫ ਪਾ ਲਿਓ, ਠੀਕ ਹੈ ਜੀ, ਕੋਈ ਚੱਕਰ ਨਹੀਂ। ਤੇ ਇੰਨਾ ਕੁ ਪਾ ਲਿਓ ਬੇਕਿੰਗ ਪਾਊਡਰ, ਤੇ ਹਲਕਾ ਜਿਹਾ ਪਾਵਾਂਗੇ ਜੀ ਰੰਗ। ਕਈ ਵਾਰ ਗੁੜ ਕਾਲਾ ਹੁੰਦਾ, ਠੀਕ ਹੈ ਜੀ। ਤੇ ਇਹਨੂੰ ਹਿਲਾ ਦਾਂਗੇ ਸਾਰੇ ਨੂੰ, ਕਰਾਂਗੇ ਮਿਕਸ। ਆਹ ਦੇਖੋ, ਬੇਕਿੰਗ ਪਾਊਡਰ ਪਾਉਣ ਨਾਲ ਇਹ ਫੁੱਲੂਗਾ, ਠੀਕ ਹੈ ਜੀ। ਤੇ ਲਓ ਜੀ, ਹੁਣ ਪਾ ਦਾਂਗੇ ਇਹਦੇ ਵਿੱਚ ਖੁਰਮੇ ਆਪਣੇ, ਠੀਕ ਹੈ ਜੀ। ਤੇ ਇਹਨਾਂ ਨੂੰ ਕਰਾਂਗੇ ਮਿਕਸ ਇਹਦੇ ਨਾਲ, ਠੀਕ ਹੈ ਜੀ, ਸਾਰਿਆਂ ਨੂੰ। ਬਸ ਚਾਹਣੀ ਦੀ ਗੇਮ ਹੈ, ਠੀਕ ਹੈ ਜੀ। ਚਾਹਣੀ ਨਰਮ ਨਾ ਰੱਖਿਓ, ਤੇਜ਼ ਹੋ ਗਈ ਮਾੜੀ ਮੋਟੀ ਕੋਈ ਚੱਕਰ ਨਹੀਂ, ਚੱਲ ਜੂਗੀ। ਜੇ ਚਾਹਣੀ ਨਰਮ ਰਹਿ ਗਈ ਫਿਰ ਕੰਮ ਵਿਗੜ ਜੂਗਾ, ਠੀਕ ਹੈ ਜੀ। ਇਹਨਾਂ ਨੇ ਬਿਲਕੁਲ ਹੀ ਨਰਮ ਨਰਮ ਜੇ ਰਹਿ ਜਾਣਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ 1-2 ਮਿੰਟ ਇੱਦਾਂ ਹੀ ਕਰਾਂਗੇ। ਜਦੋਂ ਇਹ ਮਿਕਸ ਹੋ ਗਏ, ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਵਾਸਤੇ ਕੋਈ ਕੱਪੜੇ ਨਾਲ ਜਾਂ ਕਿਸੇ ਪਰਾਤ ਪਰੂਤ ਨਾਲ, ਠੀਕ ਹੈ ਜੀ, ਇੱਦਾਂ ਢੱਕ ਦਾਂਗੇ 2 ਤੋਂ 3 ਮਿੰਟ ਵਾਸਤੇ।
ਤੇ ਲਓ ਜੀ, ਹੁਣ ਚੱਕਦੇ ਆਂ ਪਰਾਤ, ਇਹਦੇ ਉੱਪਰ ਤੇ ਆਪਾਂ ਉੱਪਰ ਪਾਵਾਂਗੇ ਜੀ ਨਾਰੀਅਲ ਦਾ ਬੁਰਾਦਾ। ਇਹਨਾਂ ਟੇਸਟ ਥੋੜ੍ਹਾ ਜਿਹਾ, ਠੀਕ ਹੈ ਜੀ, ਹੋਰ ਹੋ ਜਾਂਦਾ ਏ ਵਧੀਆ। 2 ਕੁ ਚਮਚੇ ਪਾ ਲਿਓ। ਜੇ ਤੁਹਾਡੇ ਕੋਲ ਕੋਈ ਕੇਵੜਾ ਹੋਇਆ, ਠੀਕ ਹੈ ਜੀ, ਮਾੜਾ ਮੋਟਾ ਕੇਵੜਾ ਵੀ ਪਾ ਲਿਓ ਇਹਦੇ ਉੱਪਰ। ਤੇ ਇਹਨੂੰ ਕਰਦੇ ਹਾਂ ਮਿਕਸ ਹੁਣ ਆਪਾਂ, ਠੀਕ ਹੈ ਜੀ। ਤੇ ਇਹਨਾਂ ਨੇ ਜਿਹੜੇ 5-7 ਮਿੰਟ ਚ ਐਨ ਬਿਲਕੁਲ ਠੰਡੇ ਹੋ ਕੇ ਸੈੱਟ ਹੋ ਜਾਣਾ, ਠੀਕ ਹੈ ਜੀ। ਤੇ ਜਦੋਂ ਵੀ ਹਿਲਾਉਣੇ ਆ, ਠੀਕ ਹੈ ਜੀ, ਖੁਰਚਣਾ ਜਿਹੜਾ, ਠੀਕ ਹੈ ਜੀ, ਸਾਈਡ ਪਰ ਤੇ ਪਾਉਣਾ ਤੁਸੀਂ ਐਦਾਂ, ਮੰਨ ਲਓ ਵਿੱਚ ਤੇ ਨਹੀਂ ਪਾਉਣਾ। ਜੇ ਵਿੱਚ ਤੇ ਪਾਉਂਗੇ ਫਿਰ ਇਹ ਟੁੱਟੂਗੇ, ਫਿਰ ਤੁਸੀਂ ਕਹਿਣਾ ਦੱਸਿਆ ਨਹੀਂ ਹੈਗਾ। ਤੇ ਲਓ ਜੀ, ਐਦਾਂ ਹੁਣ ਇਹਨੂੰ ਥੋੜ੍ਹੀ ਦੇਰ ਵਾਸਤੇ ਫੋਲ ਕੇ ਛੱਡ ਦਾਂਗੇ। ਮਿਲਦੇ ਆ ਫਿਰ ਮਾੜੇ ਠੰਡੇ ਹੋ ਜਾਵੇ ਇਹ, ਉਹ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਤੇ ਉਸ ਤੋਂ ਬਾਅਦ ਫਿਰ ਅਸੀਂ ਚਾਹ ਬਣਾਉਂਗੇ ਤੇ ਨਾਲੇ ਇਹਨਾਂ ਨੂੰ ਖਾਉਂਗੇ। ਤੇ ਲਓ ਜੀ, ਖੁਰਮੇ ਆਪਣੇ ਹੌਲੀ ਹੌਲੀ ਠੰਡੇ ਹੋ ਰਹੇ ਆ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਮਿੱਠਾ ਲੱਗਿਆ ਇਹਨਾਂ ਦੇ ਉੱਪਰ। ਤੇ ਜੇ ਤੁਹਾਡੇ ਖੁਰਮੇ ਇੱਕ ਲਗਤ ਜੰਮ ਗਏ, ਠੀਕ ਹੈ ਜੀ, ਫਿਰ ਸਮਝ ਲਓ ਚੀਨੀ ਟਾਈਟ ਹੋ ਗਈ, ਜ਼ਿਆਦਾ ਤੇਜ਼ ਹੋ ਗਈ। ਜੇ ਇੱਦਾਂ 10-20 ਮਿੰਟ, 15-20-20 ਮਿੰਟ ਬਾਅਦ ਤੇ ਨਾਰਮਲ ਤੋਂ ਹੋ ਰਹੇ ਆ, ਠੀਕ ਹੈ ਜੀ, ਇਹ ਠੰਡੇ, ਫਿਰ ਸਮਝ ਲਓ ਓਕੇ ਰਿਪੋਰਟ ਹੈ। ਤੇ ਜੇ ਇਹ ਜੰਮ ਨਹੀਂ ਰਹੇ, ਠੀਕ ਹੈ ਜੀ, ਫਿਰ ਸਮਝ ਲਓ ਵੀ ਕੰਮ ਹੋ ਗਿਆ ਗੜਬੜ, ਫਿਰ ਚਾਹਣੀ ਨਰਮ ਰਹਿ ਗਈ। ਇਸ ਕਰਕੇ ਚਾਹਣੀ ਜਿੱਦਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੀ ਹੈ, ਠੀਕ ਹੈ ਜੀ, ਉੱਦਾਂ ਦੀ ਤਾਰ ਬਣਾ ਕੇ ਲਾਇਓ, ਠੀਕ ਹੈ ਜੀ, ਐਨ ਵਧੀਆ ਕੰਮ ਹੋਊਗਾ। ਆਹ ਦੇਖੋ, ਇੰਨਾ ਕੁ ਮਿੱਠਾ ਤਾਂ ਇਹਦੇ ਪਰ ਚੜ੍ਹਨਾ ਵੀ ਚਾਹੀਦਾ ਏ, ਤਾਂ ਹੀ ਇਹ ਵਧੀਆ ਲੱਗਦੇ ਆ। ਸੋ ਲਓ ਜੀ, ਹੁਣ ਮਿਲਦੇ ਆ ਫਿਰ, ਤੁਹਾਨੂੰ ਦਿਖਾਉਂਦੇ ਆ ਇਹਨਾਂ ਨੂੰ ਪਲੇਟ 'ਚ ਕੱਢ ਕੇ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਖੁਰਮੇ ਬਣ ਕੇ ਹੋ ਗਏ ਆਪਣੇ ਰੈਡੀ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਘਰਾਂ ਖੁਰਮੇ ਬਣਾ ਸਕਦੇ ਹੋ ਗੁੜ ਵਾਲੇ, ਠੀਕ ਹੈ ਜੀ, ਵਿਆਹਾਂ ਵਾਲੀ ਭਾਜੀ ਵਾਲੇ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਜੀ ਫਿਰ ਹੁਣ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ।